ਤੇ ਸਵਾਗਤ ਕਰਦੇ ਹਾਂ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਾਂ ਵੀ ਵਧੀਆ। ਤੇ ਅੱਜ ਜਿਵੇਂ ਕਿ ਆਪਾਂ ਨੀਡਲ ਵਰਕ ਦਾ ਜਿਹੜਾ ਸੂਟ ਕੱਲ੍ਹ ਆਪਾਂ ਟਰੇਸ ਕੀਤਾ ਸੀ, ਉਹਦੀ ਆਪਾਂ ਪ੍ਰੋਪਰ ਵੀਡੀਓ ਤੁਹਾਨੂੰ ਦਿਖਾਵਾਂਗੇ, ਕਿਉਂਕਿ ਕੁਛ ਕੁ ਵਰਕ ਆ ਜਿਹੜਾ ਸੂਟ ਦੇ ਉੱਪਰ ਆਪਾਂ ਕਰ ਚੁੱਕੇ ਹਾਂ। ਇੱਕ ਲਾਈਨ ਆ ਜਿਹੜੀ ਆਪਣੀ ਬਿਲਕੁਲ ਕੰਪਲੀਟ ਹੋ ਗਈ ਹੈ ਤੇ ਇਹਦੇ ਵਿੱਚ ਆਪਾਂ ਜਿਹੜੇ ਇਸ ਤਰ੍ਹਾਂ ਦੇ ਫਲਾਵਰ ਬਣਾਏ ਆ, ਪੱਤੀ ਬਣਾਈ ਹੈ ਤੇ ਜਿਹੜੇ ਨਿੱਕੇ ਬਰੀਕ ਇੱਕ ਮੋਤੀ ਲਗਾ ਕੇ ਸੂਟ ਆ ਜਿਹੜਾ ਆਪਾਂ ਰੈਡੀ ਕੀਤਾ। ਤੇ ਲਓ ਜੀ, ਉਹ ਸੂਟ ਆਪਾਂ ਤੁਹਾਨੂੰ ਵਿੱਚੋਂ ਜੇ ਕੱਟ ਕੱਟ ਕੇ ਸੀਨ ਵਿਖਾਵਾਂਗੇ, ਕਿਉਂਕਿ ਵੀਡੀਓ ਬਣਾਉਣ ਦਾ ਬਿਲਕੁਲ ਵੀ ਟਾਈਮ ਨਹੀਂ ਸੀ। ਤੇ ਬਸ ਜਿਵੇਂ ਕਿ ਆਪਣੇ ਕੋਲੇ ਥੋੜ੍ਹੇ ਥੋੜ੍ਹੇ ਇਹਨਾਂ ਦੇ ਸ਼ਾਰਟ ਜੇ ਆਪਾਂ ਪਏ ਸੀ, ਉਸੇ ਤਰ੍ਹਾਂ ਆਪਾਂ ਇੱਕ ਛੋਟੀ ਜਿਹੀ ਵੀਡੀਓ ਤੁਹਾਨੂੰ ਅੱਜ ਬਣਾ ਕੇ ਆਪਾਂ ਦਿਖਾ ਰਹੇ ਹਾਂ, ਸਪੈਸ਼ਲ ਜਿਹੀ ਵੀਡੀਓ ਆਪਾਂ, ਕਿਉਂਕਿ ਸੂਟ ਇਹ ਵਰਕ ਹੋਣਗੇ। ਚਲੋ ਜੀ, ਜਿਵੇਂ ਕੋਈ ਟਾਈਮ ਲੱਗਦਾ ਆਪਾਂ ਤੁਹਾਨੂੰ ਉਸ ਤਰ੍ਹਾਂ ਸਾਰੀ ਵੀਡੀਓ ਪ੍ਰੋਪਰ ਦਿਖਾਵਾਂਗੇ ਵੀ ਕਿਸ ਤਰ੍ਹਾਂ ਪੱਤੀ ਬਣੀ ਜਾਂ ਕਿਸ ਤਰ੍ਹਾਂ ਆਪਾਂ ਇਹ ਫਲਾਵਰ ਬਣਾਇਆ। ਤੇ ਚਲੋ ਜੀ, ਕੁਛ ਕੁ ਵਿੱਚ ਦੱਸਾਂਗੇ ਵੀ ਪੱਤੀ ਦਾ ਤਰੀਕਾ ਬਣਾਉਣ ਦਾ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਆਪਣੇ ਲੱਗਦੇ ਘੰਟੀ ਬਟਨ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਪਣੀ ਕੋਈ ਵੀ ਵੀਡੀਓ ਜਦੋਂ ਆਉਂਦੀ ਹੈ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਮਿਲ ਸਕੇ। ਤੇ ਚਲੋ ਜੀ, ਫਿਰ ਪਿਆਰਾ ਜਿਹਾ ਸੂਟ ਆ ਜਿਹੜਾ ਆਪਣਾ, ਦੇਖੋ ਇੱਕ ਫਲਾਵਰ ਆਪਾਂ ਇੱਥੇ ਬਣਾਤਾ ਤੇ ਆਪਾਂ ਇਹਨੂੰ ਸਾਰੇ ਨੂੰ ਜਿਹੜਾ ਕੰਪਲੀਟ ਤੁਹਾਨੂੰ ਇੱਕ ਇਸ ਵੀਡੀਓ ਵਿੱਚ ਸੂਟ ਵਿਖਾਵਾਂਗੇ, ਕਿਉਂਕਿ ਪੂਰਾ ਸੂਟ ਤਾਂ ਕੰਪਲੀਟ ਨਹੀਂ ਕਰਾਂਗੇ, ਪਰ ਜਿਹੜੀ ਇਹਦੀ ਇੱਕ ਲਾਈਨ ਆ ਉਹ ਆਪਣੀ ਫਰੇਮ ਫਰੇਮ ਵਾਲੀ ਰੈਡੀ ਕਰਤੀ ਆ ਆਪਾਂ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਸੂਟ ਆ ਜਿਹੜਾ ਬਣ ਕੇ ਉਹ ਕਿਸ ਤਰ੍ਹਾਂ ਆਪਣਾ ਇਹ ਤਿਆਰ ਹੋਊਗਾ। ਤੇ ਲਓ ਜੀ, ਨਾਲ ਦੀ ਨਾਲ ਜਿਹੜੇ ਮਾਰਕ ਲਗਾ ਕੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਅੱਗੇ ਬਣਾਉਂਦੇ ਜਾਵਾਂਗੇ ਤੇ ਫਿਰ ਜਿਹੜਾ ਹੁੰਦਾ ਵਰਕ ਕਰਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤੇ ਲਓ ਜੀ, ਹੁਣ ਆਪਾਂ ਦੇਖੋ ਇਹ ਲਵੈਂਡਰ ਸ਼ੇਡ ਦਾ ਜਿਹੜਾ ਦੂਸਰਾ ਫਲਾਵਰ ਆ ਬਣਾਵਾਂਗੇ, ਕਿਉਂਕਿ ਆਪਣਾ ਜਿਹੜਾ ਰੈੱਡ ਕਲਰ ਦਾ ਫਲਾਵਰ ਆ ਉਹ ਬਣ ਚੁੱਕਿਆ। ਤੇ ਇਹਦੇ ਵਿੱਚ ਆਪਾਂ ਇੱਕ ਪਰਲ ਜਿਹੜਾ ਵੱਡਾ ਮੋਤੀ ਆ ਉਹ ਲਗਾਇਆ। ਤੇ ਲਓ ਜੀ, ਸੇਮ ਹੀ ਆਪਾਂ ਇਹ ਜਾਮਨੀ ਕਲਰ ਦਾ ਫਲਾਵਰ ਬਣਾਵਾਂਗੇ ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਇਹਦੀ ਪੱਤੀ ਕੰਪਲੀਟ ਕਰਾਂਗੇ ਤੇ ਆਪਾਂ ਛੋਟੇ ਛੋਟੇ ਮੋਤੀਆਂ ਦੇ ਨਾਲ ਇੱਕ ਹੋਰ ਥੋੜ੍ਹਾ ਜਿਹਾ ਡਿਜ਼ਾਈਨ ਨਾਲ ਇਹਦੇ ਅਟੈਚ ਕਰਾਂਗੇ, ਤਾਂ ਜੋ ਸੂਟ ਆ ਵੇਖੋ ਪੂਰਾ ਵਧੀਆ ਜਿਹੜਾ ਥੋੜ੍ਹਾ ਜਿਹਾ ਹੈਵੀ ਜਿਹਾ ਲੱਗੇ। ਤੇ ਬਾਕੀ ਜਦੋਂ ਸਾਰੀ ਫਰੰਟ ਦੇ ਵਿੱਚ ਇਹਦੇ ਬੂਟੀ ਪੈ ਜੂਗੀ ਤੇ ਇਹ ਐਟੋਮੈਟਿਕ ਸੂਟ ਆ ਜਿਹੜਾ ਬਹੁਤ ਸੋਹਣਾ ਦੇਖੋ ਉਹ ਤਿਆਰ ਹੋਊਗਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਆਪਾਂ ਤੁਹਾਨੂੰ ਦੇਖੋ ਬਹੁਤ ਪਿਆਰੀ ਜਿਹੀ ਇੱਕ ਵੀਡੀਓ ਬਣਾ ਕੇ ਦਿਖਾਈ ਹੈ ਵੀ ਕਿਸ ਤਰ੍ਹਾਂ ਦੇਖੋ ਨਾਰਮਲ ਜਿਹੇ ਤਰੀਕੇ ਨਾਲ ਆਪਾਂ ਸੂਟ ਆ ਜਿਹੜੇ ਇਹ ਰੈਡੀ ਕਰ ਸਕਦੇ ਹਾਂ। ਡਿਜ਼ਾਈਨ ਤੁਹਾਡੇ ਤੇ ਡਿਪੈਂਡ ਹੁੰਦਾ, ਇਹਨੂੰ ਆਪਾਂ ਹੈਵੀ ਵੀ ਕਰ ਸਕਦੇ ਹਾਂ। ਦੇਖੋ ਜਿੱਥੇ ਆਪਾਂ ਇੱਕ ਲਾਈਨ ਲੈਤੀ, ਆਪਾਂ ਦੋ ਵੀ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਉਹ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਰੈਡੀ ਕਰਨਾ ਚਾਹੁੰਦੇ ਹੋ। ਪਰ ਆਪਾਂ ਇੱਕ ਤੁਹਾਨੂੰ ਸਿੰਪਲ ਤੇ ਸੌਖਾ ਜਿਹਾ ਤਰੀਕਾ ਦੇਖੋ ਨੀਡਲ ਵਰਕ ਦੇ ਸੂਟ ਦਾ ਇੱਕ ਬਣਾ ਕੇ ਦਿਖਾ ਰਹੇ ਹਾਂ।
ਤੇ ਲਓ ਜੀ, ਇਹਦੇ ਲਈ ਆਪਾਂ ਦੇਖੋ ਬਹੁਤ ਬਰੀਕ ਜਿਹੜੀ ਸੂਈ ਦੇ ਨਾਲ ਆਪਾਂ ਮੋਤੀ ਇਹ ਅਟੈਚ ਕਰਾਂਗੇ। ਤੇ ਦੇਖੋ ਇਸ ਤਰ੍ਹਾਂ ਆਪਾਂ ਦੇਖੋ ਇੱਕ ਪੈਨ ਦੀ ਸਹਾਇਤਾ ਦੇ ਨਾਲ ਦੇਖੋ ਇਸ ਤਰ੍ਹਾਂ ਰਾਊਂਡ ਬਣਾ ਲਏ, ਤਾਂ ਜੋ ਆਪਣੇ ਮੋਤੀ ਹੈ ਜਿਹੜੇ ਇੱਕੋ ਜਿਹੇ ਲੱਗਣ ਪੂਰੇ, ਵਧੀਆ ਜਿਹੜਾ ਡਿਜ਼ਾਈਨ ਆਪਣਾ ਬਣ ਕੇ ਕੰਪਲੀਟ ਹੋਵੇ। ਤੇ ਇੱਥੇ ਆਪਾਂ ਦੇਖੋ ਜਾਮਨੀ ਕਲਰ ਦਾ ਜਿਹੜਾ ਫਲਾਵਰ ਆ ਉਹ ਪੈ ਚੁੱਕਿਆ। ਤੇ ਲਓ ਜੀ, ਮੋਤੀ ਵੀ ਜਿਹੜੇ ਆਪਾਂ ਇਸ ਤਰ੍ਹਾਂ ਦੇਖੋ ਸਾਰੇ ਮੋਤੀ ਲਗਾ ਦਾਂਗੇ। ਤੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਆ ਜਿਹੜਾ ਬਣਨਾ ਦੇਖੋ ਸ਼ੁਰੂ ਹੋ ਗਿਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ, ਹਲਕਾ ਜਿਹਾ। ਤੇ ਲਓ ਜੀ, ਤੁਸੀਂ ਆਪਣੇ ਕੋਲੇ ਇਹ ਸੂਟਾਂ ਦੇ ਆਰਡਰ ਆ ਜਿਹੜੇ ਦੇ ਸਕਦੇ ਹੋ, ਕਿਉਂਕਿ ਆਪਣੇ ਕੋਲੇ ਮਸ਼ੀਨ ਵਰਕ ਦੇ ਨਾਲ ਨਾਲ ਇਹ ਕੰਮ ਦੇ ਵੀ ਜਿਹੜੀਆਂ ਕੁੜੀਆਂ ਨੇ ਬਹੁਤ ਸੋਹਣਾ ਕੰਮ ਕਰ ਰਹੀਆਂ ਨੇ। ਤੇ ਲਓ ਜੀ, ਤੁਸੀਂ ਇਹਨਾਂ ਵਰਕ ਲਈ ਵੀ ਆਪਣੇ ਨੂੰ ਆਰਡਰ ਜਿਹੜੇ ਪਲੇਸ ਕਰ ਸਕਦੇ ਹੋ। ਡਿਜ਼ਾਈਨ ਤੁਸੀਂ ਜਿੱਦਾਂ ਦਾ ਕਹੋਗੇ, ਜੋ ਤੁਸੀਂ ਵੀਡੀਓ ਭੇਜੋਗੇ ਜਾਂ ਕੋਈ ਪਿਕਚਰ ਸੈਂਡ ਕਰੋਗੇ, ਉਸੇ ਤਰ੍ਹਾਂ ਦਾ ਡਿਜ਼ਾਈਨ ਆ ਜਿਹੜਾ ਤੁਹਾਡਾ ਬਣ ਕੇ ਤਿਆਰ ਹੋ ਜਾਊਗਾ। ਤੇ ਜੇ ਤੁਸੀਂ ਸਾਡੇ 'ਤੇ ਛੱਡੋਗੇ ਵੀ ਤੁਸੀਂ ਆਪਣਾ ਵਧੀਆ ਜਿਹੜਾ ਕੋਈ ਵੀ ਡਿਜ਼ਾਈਨ ਬਣਾ ਕੇ ਸੂਟ ਤਿਆਰ ਕਰ ਦਿਓ, ਤੇ ਆਪਾਂ ਉਸ ਤਰ੍ਹਾਂ ਦੇ ਸੂਟ ਆ ਜਿਹੜੇ ਤੁਹਾਡੇ ਤਿਆਰ ਕਰ ਦਾਂਗੇ। ਤੇ ਲਓ ਜੀ, ਕੁਛ ਕੁ ਸੂਟ ਨੀਡਲ ਵਰਕ ਦੇ ਬਹੁਤ ਹੈਵੀ ਹੈਵੀ ਬਣ ਕੇ ਜਿਹੜੇ ਆਪਣੇ ਆਉਣ ਵਾਲੇ ਨੇ, ਉਹਨਾਂ ਦੀ ਵੀ ਵੀਡੀਓ ਤੁਹਾਡੇ ਨਾਲ ਆਪਾਂ ਬਹੁਤ ਜਲਦੀ ਸ਼ੇਅਰ ਕਰਾਂਗੇ। ਤੇ ਲਓ ਜੀ, ਇੱਥੇ ਆਪਾਂ ਜਿਹੜੀ ਇਹਦੀ ਡੰਡੀ ਬਣਾਉਣੀ ਸ਼ੁਰੂ ਕਰਤੀ। ਤੇ ਡੰਡੀ ਜਿਹੜੀ ਆਪਾਂ ਇਹਦੀ ਇਸ ਤਰ੍ਹਾਂ ਦੇਖੋ ਘੁੰਡੀ ਤੋਪਾ ਇਹਨੂੰ ਆਪਾਂ ਕਹਿ ਦਿੰਨੇ ਆ, ਤੇ ਜੰਜੀਰੀ ਵਾਲਾ ਤੋਪਾ ਵੀ ਕਹਿ ਦਿੰਨੇ ਆ। ਤੇ ਲਓ ਜੀ, ਇਹਦੇ ਨਾਲ ਆਪਾਂ ਇਹਦੀ ਜਿਹੜੀ ਡੰਡੀ ਤਿਆਰ ਕਰਾਂਗੇ ਤੇ ਫਿਰ ਜਿਹੜੀ ਆਪਾਂ ਇਸ ਤਰ੍ਹਾਂ ਦੇਖੋ ਇਹਦੀ ਪੱਤੀ ਰੈਡੀ ਕਰਾਂਗੇ। ਤੇ ਲਓ ਜੀ, ਕੰਪਲੀਟ ਦੇਖੋ ਆਪਣਾ ਸੂਟ ਆ ਜਿਹੜਾ ਮਤਲਬ 2 ਤੋਂ 3 ਦਿਨ ਇਹ 'ਤੇ ਲੱਗ ਜਾਣਗੇ, ਕਿਉਂਕਿ ਘੇਰਾ ਜ਼ਿਆਦਾ ਮੇਨ ਹੁੰਦਾ, ਕਿਉਂਕਿ ਇੱਥੇ ਆਪਾਂ 21 ਇੰਚ ਜਿਹੜਾ ਘੇਰਾ ਇਹਦਾ ਤਿਆਰ ਕੀਤਾ। ਤੇ ਬਾਕੀ ਜਿਹੜੀ ਫਰੰਟ ਆ ਉਹ ਤਾਂ ਇੱਕ ਇੱਕ ਬੂਟੀ ਹੋਣੀ, ਉਹ ਜਲਦੀ ਨਿਕਲ ਜਾਣਾ। ਤੇ ਲਓ ਜੀ, ਫਿਰ ਪੂਰਾ ਸੂਟ ਵੀ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਇਹ ਕਿਸ ਤਰ੍ਹਾਂ ਆਪਣਾ ਬਣ ਕੇ ਤਿਆਰ ਹੋਇਆ। ਤੇ ਲਓ ਜੀ, ਜੇ ਸੂਟ ਤੁਹਾਨੂੰ ਇਹ ਆਪਣਾ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਆ ਕਰੋ, ਨਾਲ ਹੀ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਵੀ ਸਾਨੂੰ ਦੱਸਿਆ ਕਰੋ ਵੀ ਸਾਡੇ ਦੱਸੇ ਹੋਏ ਕੰਮਕਾਰ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ, ਕਿਉਂਕਿ ਹੁੰਦਾ ਵੀ ਤੁਹਾਡੇ ਲਈ ਇੱਕ ਡੇਲੀ ਨਵੀਂ ਜਿਹੀ ਵੀਡੀਓ ਲੈ ਕੇ ਆਈਏ ਕੁਛ ਜਿਹਤੋਂ ਤੁਹਾਨੂੰ ਸਾਰਿਆਂ ਨੂੰ ਸਿੱਖਣ ਨੂੰ ਮਿਲੇ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਆਪਾਂ YouTube ਤੋਂ ਕੋਈ ਵੀ ਵੀਡੀਓ ਰਿਸਰਚ ਕਰਕੇ ਕੁਛ ਵੀ ਕੰਮ ਆ ਜਿਹੜਾ ਸਿੱਖ ਸਕਦੇ ਹਾਂ। ਤੇ ਲਓ ਜੀ, ਆਪਾਂ ਇਹ ਦੇਖੋ ਕੋਈ ਕਿਤੋਂ ਆਪਾਂ ਸਿਖਲਾਈ ਨਹੀਂ ਕੀਤੀ, ਕੋਈ ਰਿਹਰਸਲ ਨਹੀਂ ਕੀਤੀ, ਕੋਈ ਆਪਾਂ ਇਹ ਕੰਮ ਦੀ ਕਿਸੇ ਦੀ ਟ੍ਰੇਨਿੰਗ ਨਹੀਂ ਲੈਤੀ। ਆਪਾਂ ਦੇਖੋ ਦੇਖ ਦੇਖ ਕੇ ਜਿਹੜਾ ਬਹੁਤ ਪਿਆਰਾ ਜਿਹਾ ਸੂਟ ਹੈ ਇਹਨੂੰ ਟਰੇਸ ਕਰਕੇ ਤੇ ਇਹਨੂੰ ਆਪਾਂ ਬਣਾਤਾ। ਤੇ ਬਾਕੀ ਤੁਹਾਨੂੰ ਹੁਣ ਦਿਖਾਉਣੇ ਆ ਵੀ ਸੂਟ ਜਿਹੜਾ ਆਪਣਾ ਇਹ ਕਿਸ ਤਰ੍ਹਾਂ ਬਣ ਕੇ ਰੈਡੀ ਹੋਇਆ। ਤੇ ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ।
ਤੇ ਲਓ ਜੀ, ਇੱਥੇ ਆਪਾਂ ਜਿਹੜੀਆਂ ਇਹਦੀਆਂ ਛੋਟੀਆਂ ਛੋਟੀਆਂ ਪੱਤੀਆਂ ਬਣਾ ਕੇ ਇਹਨੂੰ ਇਸ ਤਰ੍ਹਾਂ ਤਿਆਰ ਕਰਾਂਗੇ। ਤੇ ਬਾਕੀ ਸੂਟ ਆ ਜਿਹੜਾ ਆਪਣਾ ਤਕਰੀਬਨ ਬਣ ਹੀ ਚੁੱਕਿਆ, ਕਿਉਂਕਿ ਬਸ ਇਹਦੀ ਦੋ ਕੁ ਪੱਤੀਆਂ ਰਹਿ ਗਈਆਂ ਨੇ। ਤੇ ਫਿਰ ਜਿਹੜਾ ਸੂਟ ਆ ਆਪਣਾ, ਆਪਾਂ ਫਰੇਮ ਆ ਜਿਹੜਾ ਦੂਸਰੀ ਸਾਈਡ ਲਗਾਵਾਂਗੇ। ਤੇ ਲਓ ਜੀ, ਕੱਲ੍ਹ ਤੱਕ ਇਹਦਾ ਘੇਰਾ ਰੈਡੀ ਕਰਕੇ ਤੇ ਫਿਰ ਆਪਾਂ ਇਹਦੀ ਫਰੰਟ ਰੈਡੀ ਕਰਾਂਗੇ ਤੇ ਫਿਰ ਤੁਹਾਨੂੰ ਵਿਖਾਵਾਂਗੇ ਕੰਪਲੀਟ ਸੂਟ ਦੀ ਲੁੱਕ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਹੀ ਐਂਡ ਕਰਕੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ ਨਵਾਂ ਜਾਂ ਹੋਰ ਕੋਈ ਵਰਕ ਲੈ ਕੇ ਤੇ ਜਾਂ ਕੋਈ ਹੋਰ ਸਟੱਫ ਲੈ ਕੇ। ਤੇ ਇਸ ਵੀਡੀਓ ਨੂੰ ਇੱਥੇ ਹੀ ਐਂਡ ਕਰਦੇ ਹਾਂ। ਧੰਨਵਾਦ।